ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਐਵੇਂ ਨਹੀਂ ਲੋਕ ਮੰਨਦੇ ਸਿੱਧੂ ਮੂਸੇਵਾਲੇ ਨੂੰ, ਕੋਈ ਤਾਂ ਗੱਲਬਾਤ ਸੀ ਸਿੱਧੂ ਮੂਸੇਵਾਲੇ ਵਿੱਚ। ਇੰਨਾ ਰੁਤਬਾ ਸੀ ਸਿੱਧੂ ਮੂਸੇਵਾਲੇ ਦਾ, ਦੇਸਾਂ ਵਿੱਚ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਹੁਣ ਤਾਂ ਸਿੱਧੂ ਮੂਸੇਵਾਲੇ ਦਾ ਪੂਰਾ ਬੋਲਬਾਲਾ ਹੋ ਗਿਆ। ਹੁਣ ਸਿੱਧੂ ਮੂਸੇਵਾਲੇ ਦੇ ਜੀਵਨ ਬਾਰੇ ਜਪਾਨ ਵਿੱਚ ਇੱਕ ਯੂਨੀਵਰਸਿਟੀ ਵਿੱਚ ਪੜ੍ਹਾਇਆ ਜਾ ਰਿਹਾ ਹੈ। ਇਹ ਪੰਜਾਬ ਅਤੇ ਪੰਜਾਬੀ ਲਈ ਤਾਂ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਟਿੱਬਿਆਂ ਦੇ ਪੁੱਤ ਨੂੰ ਗਲੋਬਲ ਦੁਨੀਆ ਵਿੱਚ ਹੁਣ ਇੱਕ ਚਮਕਦੇ ਸੂਰਜ ਵਾਂਗ ਦੇਖਿਆ ਜਾ ਰਿਹਾ ਹੈ। ਜਪਾਨ ਵਿੱਚ ਬਕਾਇਦਾ ਉਸ ਦਾ ਇੱਕ ਚੈਪਟਰ ਪੜ੍ਹਾਈ ਵਿੱਚ ਜੋੜ ਦਿੱਤਾ ਹੈ, ਜੋ ਵੱਡਿਆਂ ਬੱਚਿਆਂ ਨੂੰ ਪੜ੍ਹਾਈ ਦਿੱਤੀ ਜਾ ਰਹੀ ਹੈ। ਤੁਹਾਨੂੰ ਅਸੀਂ ਇਸ ਦੀਆਂ ਤਸਵੀਰਾਂ ਵੀ ਦਿਖਾਉਣ ਜਾ ਰਹੇ ਹਾਂ। ਇਸ ਵਿੱਚ ਜਪਾਨ ਦੇ ਇੱਕ ਯੂਨੀਵਰਸਿਟੀ ਵਿੱਚ ਸਿੱਧੂ ਮੂਸੇਵਾਲੇ ਦੇ ਉੱਤੇ ਸਟੱਡੀ ਕਰਵਾਈ ਜਾ ਰਹੀ ਹੈ, ਜਿਸ ਵਿੱਚ ਸਿੱਧੂ ਮੂਸੇਵਾਲੇ ਦਾ ਜਨਮ ਤੋਂ ਲੈ ਕੇ ਅਖੀਰ ਸਮੇਂ ਤੱਕ ਦਾ ਸਾਰਾ ਸਿਲੇਬਸ ਪੜ੍ਹਾਇਆ ਜਾ ਰਿਹਾ ਹੈ ਅਤੇ ਬੱਚਿਆਂ ਨੂੰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਤਰ੍ਹਾਂ ਸ਼ੋਹਰਤ ਅਤੇ ਬੁਲੰਦੀਆਂ ਨੂੰ ਕਿਵੇਂ ਛੂਹਿਆ ਜਾ ਸਕਦਾ ਹੈ। ਤੇ ਦੂਜੇ ਪਾਸੇ ਕੁਝ ਲੋਕ ਹਨ ਜੋ ਸਿੱਧੂ ਮੂਸੇਵਾਲੇ ਦੇ ਨਾਲ ਅਜੇ ਵੀ ਨਫ਼ਰਤ ਕਰ ਰਹੇ ਹਨ, ਉਸ ਦੇ ਇਸ ਜਹਾਨ ਤੋਂ ਚਲੇ ਜਾਣ ਤੋਂ ਬਾਅਦ ਵੀ ਉਸ ਨਾਲ ਖਾਰ ਖਾਂਦੇ ਹਨ, ਵੈਰ ਕੱਢਦੇ ਹਨ। ਪੰਜਾਬੀ ਵਿੱਚ ਇੱਕ ਕਹਾਵਤ ਹੈ ਕਿ ਪੰਜਾਬ ਨੇ ਜਦੋਂ ਮਾਰਿਆ ਹੈ, ਆਪਣੇ ਗੱਦਾਰਾਂ ਨੇ ਹੀ ਮਾਰਿਆ ਹੈ, ਆਪਣੇ ਪੰਜਾਬੀਆਂ ਨੇ ਹੀ ਮਾਰਿਆ ਹੈ। ਇੱਕ ਪਾਸੇ ਤਾਂ ਸਿੱਧੂ ਮੂਸੇਵਾਲੇ ਦਾ ਰੁਤਬਾ ਬਿਲਬੋਰਡ ਤੱਕ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਫੈਲਿਆ ਹੋਇਆ ਹੈ। ਕੀ ਗੋਰੇ ਕੀ ਕਾਲੇ, ਸਾਰੇ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਸੁਣਦੇ ਹਨ, ਉਸ ਦੀ ਵਾਈਬ ਨੂੰ ਫੀਲ ਕਰਦੇ ਹਨ। ਭਾਵੇਂ ਕਿ ਉਹਨਾਂ ਨੂੰ ਪੰਜਾਬੀ ਭਾਸ਼ਾ ਸਮਝ ਨਹੀਂ ਆਉਂਦੀ, ਪਰ ਜੋ ਗੀਤ ਦੀ ਵਾਈਬ ਹੈ ਉਸ ਉੱਤੇ ਉਹ ਜ਼ਰੂਰ ਨੱਚਦੇ ਹਨ, ਗਾਉਂਦੇ ਹਨ ਅਤੇ ਉਸ ਨੂੰ ਫੀਲ ਕਰਦੇ ਹਨ। ਡੀਅਰ ਮਾਮਾ ਉਹਨਾਂ ਦਾ ਬੈਸਟ Song ਹੈ, ਜਿਸ ਨੂੰ ਸੁਣ ਕੇ ਗੋਰੇ ਅਤੇ ਕਾਲੇ ਰੋਣ ਲੱਗ ਜਾਂਦੇ ਹਨ। ਇਹੀ ਕਾਰਨ ਹੈ ਕਿ ਸਿੱਧੂ ਮੂਸੇਵਾਲਾ ਹੁਣ ਇੱਕ ਪੰਜਾਬ ਦਾ ਹੀ ਕਲਾਕਾਰ ਨਹੀਂ ਬਲਕਿ ਪੂਰੀ ਦੁਨੀਆ ਦਾ ਇੱਕ ਮੋਸਟ ਪਪੂਲਰ ਕਲਾਕਾਰ ਬਣ ਚੁੱਕਾ ਹੈ। ਭਾਵੇਂ ਕਿ ਸਿੱਧੂ ਮੂਸੇਵਾਲਾ ਸਰੀਰਕ ਤੌਰ ਤੇ ਇਸ ਸੰਸਾਰ ਵਿੱਚ ਨਹੀਂ ਰਿਹਾ, ਪਰ ਉਸਦੇ ਗੀਤ ਅਜੇ ਵੀ ਉਸਦੇ ਮਾਪਿਓ ਨੇ ਸਾਂਭ ਕੇ ਰੱਖੇ ਹਨ ਅਤੇ ਸਮੇਂ-ਸਮੇਂ ਸਿਰ ਉਸਦੇ ਗੀਤਾਂ ਨੂੰ ਉਹ ਅਫੀਸ਼ੀਅਲ ਪੇਜ ਉੱਤੋਂ ਰਿਲੀਜ਼ ਕਰਦੇ ਹਨ। ਜਦੋਂ ਇਹ ਗੀਤ ਮਾਰਕੀਟ ਵਿੱਚ ਆਉਂਦਾ ਹੈ ਤੇ ਨਾਲ ਦੀ ਨਾਲ ਇਹ ਗੀਤ ਮਿਲੀਅਨ ਵਿੱਚ ਪਹੁੰਚ ਜਾਂਦਾ ਹੈ, ਯਾਨੀ ਕਿ ਲੱਖਾਂ ਕਰੋੜਾਂ ਲੋਕ ਉਸ ਗੀਤ ਨੂੰ ਸੁਣਦੇ ਹਨ, ਕਿਉਂਕਿ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਸਿੱਧੂ ਮੂਸੇਵਾਲੇ ਦੀ ਲਿਖਤ, ਸਿੱਧੂ ਮੂਸੇਵਾਲੇ ਦਾ ਗਾਉਣ ਦਾ ਸਟਾਈਲ, ਸਿੱਧੂ ਦੀ ਕੰਪੋਜ਼, ਜੋ ਉਸਦੇ ਗੀਤ ਨੂੰ ਸਿਖਰਾਂ ਤੱਕ ਲੈ ਕੇ ਜਾਂਦੀ ਹੈ। ਉਸ ਦਾ ਗੀਤ ਦੋ ਸੌ ਪਚਾਨਵੇਂ ਵਿੱਚ ਉਸਨੇ ਇੰਨਾ ਸੱਚ ਲਿਖ ਕੇ ਵੱਡੇ ਵੱਡੇ ਸਿਆਸਤਦਾਨਾਂ ਦੀ ਕੁਰਸੀਆਂ ਹਿਲਾ ਕੇ ਰੱਖ ਦਿੱਤੀਆਂ। ਐਸ ਵਾਈ ਐਲ ਵਰਗੇ ਗੀਤਾਂ ਨੇ ਪੰਜਾਬ ਦੀ ਨੌਜਵਾਨੀ ਵਿੱਚ ਇੱਕ ਨਵਾਂ ਜੋਸ਼ ਭਰ ਦਿੱਤਾ। ਐਸੇ ਕਰਕੇ ਸਿੱਧੂ ਮੂਸੇਵਾਲੇ ਦਾ ਗੀਤ ਬਲੌਕ ਕਰ ਦਿੱਤਾ ਅਤੇ ਬਹੁਤ ਸਾਰੇ ਐਸੇ ਗੀਤ ਪੰਜਾਬੀ ਹਨ।